Abohar ਦੇ ਖੂਹੀਆਂ ਸਰਵਰ ਇੱਕ ਪੈਟਰੋਲ ਪੰਪ ਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਦੋ ਨੌਜਵਾਨਾਂ ਨੂੰ Abohar ਪੁਲਿਸ ਨੇ ਕਾਬੂ ਕੀਤਾ ਹੈ। ਇਹ ਜਾਣਕਾਰੀ ਡੀਐਸਪੀ Abohar ਵੱਲੋਂ ਪ੍ਰੈਸ ਕਾਨਫਰੰਸ ਕਰਕੇ ਸਾਂਝੀ ਕੀਤੀ ਗਈ ਹੈ। ਉਹਨਾਂ ਦੱਸਿਆ ਕਿ ਇਹਨਾਂ ਨੌਜਵਾਨਾਂ ਵੱਲੋਂ Abohar ਅਤੇ ਮਲੋਟ ਦੇ ਵਿੱਚ ਲੁੱਟਾਂ ਖੋਹਾਂ ਨੂੰ ਅੰਜਾਮ ਦਿੱਤਾ ਜਾਂਦਾ ਸੀ, ਜੋ ਉਹਨਾਂ ਨੇ ਅੱਜ ਕਾਬੂ ਕਰਕੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਜੇਕਰ ਸਾਡੇ ਫੇਸਬੁੱਕ ਪੇਜ ਤੇ ਹੋ ਤਾਂ ਸਾਡੇ ਫੇਸਬੁੱਕ ਪੇਜ ਨੂੰ ਹੁਣੇ ਫੋਲੋ ਕਰ ਲਓ, ਤਾਂ ਜੋ ਪੰਜਾਬ ਭਰ ਦੀਆਂ ਖਬਰਾਂ ਤੁਹਾਡੇ ਤੱਕ ਪਹਿਲੇ ਪਹੁੰਚ ਸਕਣ।
ਆਪਣੇ ਅਹ, Fazilka ਦੇ ਵਿੱਚ ਮਾਹੌਲ ਨੂੰ ਸੁਖਾਵਾਂ ਤੇ ਲਾਅ ਐਂਡ ਆਰਡਰ ਨੂੰ ਬਰਕਰਾਰ ਰੱਖਣ ਲਈ ਪੰਜਾਬ ਪੁਲਿਸ ਹਮੇਸ਼ਾ ਤੋਂ ਵਚਨਬੱਧ ਹੈ ਤੇ ਐਸਐਸਪੀ ਮਨਜੀਤ ਸਿੰਘ ਢੇਸੀ ਜੀ ਦੀ ਅਗਵਾਈ ਹੇਠ ਅਹ, ਜਿੰਨੀਆਂ ਵੀ ਵਾਰਦਾਤਾਂ ਲੁੱਟਾਂ ਜਾਂ ਖੋਹਾਂ ਦੀਆਂ ਆਪਣੇ ਅਹ, Fazilka ਦੇ ਵਿੱਚ ਹੋ ਹੋ ਰਹੀਆਂ ਨੇ, ਉਹਨਾਂ ਨੂੰ ਸਖਤੀ ਨਾਲ ਲੈਂਦਿਆਂ ਹੋਇਆਂ ਉੱਥੇ ਪੂਰੀ ਕਾਰਵਾਈ ਕੀਤੀ ਜਾ ਰਹੀ ਹੈ। ਅੱਜ ਜਿਹੜੀ ਇਹ ਪ੍ਰੈਸ ਕਾਨਫਰੰਸ ਹੈ, ਇਸ ਵਿੱਚ ਜਿਹੜੀ ਅਹ, ਆਪਣੀ ਵਾਰਦਾਤ ਤਿੰਨ ਚਾਰ ਵਾਲੀ ਰਾਤ ਨੂੰ ਜਿਹੜੀ ਆਪਣੀ ਖੂਹੀਆਂ ਸਰਵਰ ਥਾਣੇ ਦੇ ਵਿੱਚ ਅ, ਪੈਟਰੋਲ ਪੰਪ ਸੀਮਾਰ ਪੈਟਰੋਲ ਪੰਪ ਸੀ, ਉੱਥੇ ਕੁਝ ਦੋ ਨੌਜਵਾਨ ਵਿਅਕਤੀਆਂ ਨੇ ਅ, ਕਾਪੇ ਦੀ ਨੋਕ ਤੇ ਤਿੰਨ ਮੋਬਾਈਲ ਫੋਨ ਤੇ ਉਨੱਤੀ ਸੌ ਸੱਠ ਰੁਪਏ ਜਿਹੜੇ ਹੈਗੇ ਆ ਉੱਥੋਂ ਉਹ ਖੋਹ ਕੇ ਭੱਜੇ ਸਨ। ਤੇ ਉਸ ਵੇਲੇ ਨੂੰ ਹੀ ਜਦ- ਜਿਵੇਂ ਹੀ ਪੁਲਿਸ ਨੂੰ ਇਸ ਸੰਬੰਧੀ ਰਿਪੋਰਟ ਦਿੱਤੀ ਗਈ, ਅਮ ਪਰਚਾ ਦਰਜ ਕਰਕੇ ਅਗਲੀ ਇਨਵੈਸਟੀਗੇਸ਼ਨ ਚਾਲੂ ਕੀਤੀ ਗਈ। ਜਿਹੜੇ ਕਿ ਹੈਗੇ ਦੋਨੋਂ ਦੋਸ਼ੀਆਂ ਨੂੰ ਟਰੇਸ ਕੀਤਾ ਗਿਆ ਤੇ ਉਹਨਾਂ ਨੂੰ ਫੜਿਆ ਗਿਆ। ਇਹਨਾਂ
ਕਿੰਨੀਆਂ ਕੁ ਵਾਰਦਾਤਾਂ ਨੂੰ ਅੰਜਾਮ ਦੇ ਚੁੱਕੇ ਹਨ?
ਇਹਨਾਂ ਦੀ ਜੋ ਹੁਣ ਤੱਕ ਸਾਡੀ ਮੁੱਢਲੀ ਪੁੱਛਗਿੱਛ ਕੀਤੀ ਗਈ ਹੈ, ਇਹਦੇ ਵਿੱਚ ਇਹ ਕਰੀਬ ਅੱਠ ਵਾਰਦਾਤਾਂ ਨੂੰ ਖੋਹ ਦੀਆਂ ਨੂੰ ਜਿਹੜਾ ਹੈ ਅੰਜਾਮ ਦੇ ਚੁੱਕੇ ਨੇ। ਇਹ ਇਹ ਜਿਹੜਾ ਮੇਨਲੀ ਟਾਰਗੇਟ ਕਰ ਰਹੇ ਸੀ ਪੈਟਰੋਲ ਪੰਪਸ ਨੂੰ ਤੇ ਉਸ ਤੋਂ ਇਲਾਵਾ ਕੋਈ ਵੀ ਕੋਈ ਰਾਹਗੀਰ ਵਿਅਕਤੀ ਉਹਨੂੰ ਇਕੱਲਾ ਦੇਖ ਕੇ ਟਾਰਗੇਟ ਕਰ ਰਹੇ ਸੀ।
ਕੀ ਰਿਕਵਰੀ ਕੀ ਕੀਤੀ ਹੈ ਸਰ ਆਪਣਾ ਜੀ?
ਇਹਦੇ ਵਿੱਚ ਸਾਨੂੰ ਜਿਹੜਾ ਇਹਨਾਂ ਅਹ, ਤੋਂ ਇਹਨਾਂ ਅਹ, ਵੱਲੋਂ ਜਿਹੜਾ ਦੌਰਾਨ ਵਰਤਿਆ ਜਾ ਰਿਹਾ ਵੈਪਨ ਸੀਗਾ ਖੋਹ ਦੇ ਦੌਰਾਨ ਕਾਪਾ, ਇਹ ਬਰਾਮਦ ਕੀਤਾ ਗਿਆ। ਇਹਨਾਂ ਵੱਲੋਂ ਜਿਹੜੇ ਉੱਥੋਂ ਮੋਬਾਈਲ ਫੋਨ ਖੋਹ ਕੀਤੇ ਗਏ ਸੀ, ਦੋ ਮੋਬਾਈਲ ਫੋਨ ਰਿਕਵਰ ਕੀਤੇ ਨੇ, ਜਿਹੜੇ ਪੈਸੇ ਖੋਹ ਕੀਤੇ ਗਏ ਸੀ ਉਹ ਰਿਕਵਰ ਕੀਤੇ ਗਏ ਨੇ ਤੇ ਜਿਹੜਾ ਵਾਰਦਾਤ ਸਮੇਂ ਇਹਨਾਂ ਨੇ ਮਤਲਬ ਕਿ ਹੋਰ ਔਜ਼ਾਰ ਵਰਤੇ ਨੇ ਉਹ ਵੀ ਇਹਨਾਂ ਤੋਂ ਰਿਕਵਰ ਕੀਤੇ ਗਏ ਨੇ ਤੇ ਮੋਟਰਸਾਈਕਲ ਜਿਹੜਾ ਪਲਸਰ ਇਹ ਯੂਜ਼ ਕਰ ਰਹੇ ਸੀ ਵਾਰਦਾਤਾਂ ਦੇ ਵਿੱਚ ਉਹ ਵੀ ਰਿਕਵਰ ਕਰ ਲਿਆ ਗਿਆ।
ਹੋਰ ਕਿੱਥੇ ਕਿੱਥੇ ਵਾਰਦਾਤਾਂ ਦਿੱਤੀਆਂ ਸਰ ਇਹਨਾਂ ਨੇ? ਕੋਈ ਰਾਜਸਥਾਨ ਹੈ?
ਇਹਨਾਂ ਦਾ ਜ- ਇਹਨਾਂ ਦਾ ਜਿਹੜਾ ਮੇਨ ਏਰੀਆ ਜਿਹੜਾ ਇਹਨਾਂ ਨੇ ਟਾਰਗੇਟ ਕੀਤਾ ਉਹ ਸੀਗਾ ਆਪਣਾ Abohar ਦਾ ਏਰੀਆ ਐਂਡ ਮਲੋਟ the area.
ਜੀ।
ਇਹਨਾਂ ਦੀਆਂ ਅਹ, ਕੁਝ ਵਾਰਦਾਤਾਂ ਮਲੋਟ 'ਚ ਕੀਤੀਆਂ ਗਈਆਂ ਇਹਨਾਂ ਵੱਲੋਂ ਤੇ ਕੁਝ ਆਪਣੇ ਆਪਣੀ ਇੱਕ ਵਾਰਦਾਤ ਸਾਡੀ ਖੂਹੀਆਂ ਸਰਵਰ ਥਾਣੇ ਦੀ ਸੀ।
ਇਹ ਕਿੰਨੇ ਦਿਨਾਂ ਤੋਂ ਕਰ ਰਹੇ ਸੀ ਸਰ?
ਇਹ ਇਹਨਾਂ ਨੇ ਜੋ ਹੁਣ ਤੱਕ ਦੀ ਮੁੱਢਲੀ ਪੁੱਛਗਿੱਛ ਸਾਡੀ ਹੋਈ ਹੈਗੀ, ਇਹਨਾਂ ਨੇ ਅਹ, ਇਹਨਾਂ ਕੋਈ ਪੰਦਰਾਂ ਵੀਹ ਦਿਨਾਂ ਤੋਂ ਇਹ ਚੀਜ਼ਾਂ ਇਹ ਕਰ ਰਹੇ ਸੀਗੇ। ਮਤਲਬ ਕਿ ਜਦੋਂ ਸਾਡੀ ਵਾਰਦਾਤ ਕੀਤੀ ਹੈ ਉਸ ਤੋਂ ਜਸਟ ਪਹਿਲਾਂ ਇਹਨਾਂ ਨੇ ਸਟਾਰਟ ਕੀਤੀਆਂ ਸੀ ਤੇ ਪੁਲਿਸ ਨੇ ਉਹਨੂੰ ਸਖਤੀ ਨਾਲ ਲੈਂਦਿਆਂ ਹੋਇਆਂ ਉਦੋਂ ਤੋਂ ਹੀ ਇਹਨਾਂ ਦੇ ਖਿਲਾਫ ਸਦਰ ਮਲੋਟ 'ਚ ਵੀ ਪਰਚਾ ਰਜਿਸਟਰ ਹੈਗਾ, ਜਿਹੜੀਆਂ ਉੱਥੇ ਇਹਨਾਂ ਨੇ ਵਾਰਦਾਤਾਂ ਕੀਤੀਆਂ ਉਹਦੇ ਸੰਬੰਧ ਵਿੱਚ।
ਕਿੱਥੋਂ ਫੜੇ ਗਏ ਆ ਜੀ? ਕਿੱਥੋਂ ਫੜੇ ਕਿੱਥੇ ਗਏ?
ਇਹ ਜਿਹੜੇ ਹੈਗੇ ਇਹ ਗੋਬਿੰਦਗੜ੍ਹ ਅ, ਆਪਣੇ ਹੈਗੇ ਜਿਹੜਾ ਪਿੰਡ ਤੋਂ, ਉੱਥੋਂ ਫੜੇ ਗਏ ਆ।
ਟੀ ਪੁਆਇੰਟ।
ਉੱਥੋਂ ਹੀ ਆਪਾਂ ਜਿਹੜਾ ਇਹਨਾਂ ਦਾ ਮੋਟਰਸਾਈਕਲ ਵੀ ਰਿਕਵਰ। ਇਸ ਵਾਰਦਾਤ ਨੂੰ ਟਰੇਸ ਕਰਨ ਲਈ ਆਪਣੇ ਐਸਐਚਓ ਖੂਹੀਆਂ ਸਰਵਰ ਤੇ ਚੌਂਕੀ ਇੰਚਾਰਜ ਕੱਲਰ ਖੇੜਾ ਨੇ ਬਹੁਤ ਅਹਿਮ ਭੂਮਿਕਾ ਨਿਭਾਈ। ਜਿੱਦੇ ਜਿਸ ਦਿਨ ਤੋਂ ਹੀ ਇਹ ਜਿਹੜੀ ਵਾਰਦਾਤ ਹੋਈ ਸੀ, ਉਸ ਸਮੇਂ ਤੋਂ ਹੀ ਇਹ ਇਹਨਾਂ ਦੀਆਂ ਦੋ ਅ, ਥਾਣੇ ਖੂਹੀਆਂ ਸਰਵਰ ਦੀ ਟੀਮ, ਅ, ਚੌਂਕੀ ਅ, ਕੱਲਰ ਖੇੜਾ ਦੀ ਟੀਮ, ਇਹ ਜੁਆਇੰਟਲੀ ਕੰਮ ਕਰ ਰਹੀਆਂ ਸੀ।